Hoshiarpur Focus ਦੀ ਸਮੁੱਚੀ ਟੀਮ ਵੱਲੋਂ ਸਾਵਣ ਦੇ ਮਹੀਨੇ ਦੀਆਂ ਸ਼ਿਵ ਭਗਤਾਂ ਨੂੰ ਸ਼ੁਭ ਕਾਮਨਾਵਾਂ। ਤੁਸੀਂ ਬਣੇ ਰਹੋ Hoshiarpur Focus ਤੋਂ ਬਿਊਰੋ ਸੁਖਵਿੰਦਰ ਮਹਿਰਾ ਅਤੇ ਰਮਨ ਤੰਗਰਾਲੀਆਂ ਦੇ ਨਾਲ। ਅੱਜ ਉੱਘੇ ਸਮਾਜ ਸੇਵਕ ਅਤੇ ਸਬਜ਼ੀ ਮੰਡੀ ਮੁਕੇਰੀਆਂ ਦੇ ਪ੍ਰਧਾਨ ਸ਼੍ਰੀ ਗੋਰੀ ਅਰੋੜਾ ਜੀ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਵਣ ਦੇ ਮਹੀਨੇ ਤੇ ਭੋਲੇ ਸ਼ੰਕਰ ਜੀ ਦਾ ਵਿਸ਼ਾਲ ਲੰਗਰ ਬੜੀ ਧੂਮ ਸ਼ਰਧਾ ਪੂਰਵਕ ਲਗਾਇਆ ਗਿਆ। ਇਸ ਲੰਗਰ ਵਿੱਚ ਭਗਤ ਜਨ ਸੇਵਾ ਕਰ ਰਹੇ ਸਨ ਅਤੇ ਭੋਲੇ ਸ਼ੰਕਰ ਭਗਵਾਨ ਦੇ ਜੈਕਾਰੇ ਲਾ ਰਹੇ ਸਨ। ਗੋਰੀ ਅਰੋੜਾ ਜੀ ਨੇ ਕਿਹਾ ਕਿ ਸਾਨੂੰ ਭਗਵਾਨ ਭੋਲੇਨਾਥ ਤੇ ਸੇਵਾ ਦਾ ਮੌਕਾ ਬਖਸ਼ਿਆ ਹੈ, ਇਸ ਲਈ ਇਹ ਲੰਗਰ ਲਗਾਇਆ ਜਾਂਦਾ ਹੈ। ਸ਼੍ਰੀ ਗੋਰੀ ਅਰੋੜਾ ਜੀ ਨੇ ਕਿਹਾ ਕਿ ਸਮਾਜ ਵਿੱਚ ਰਹਿੰਦਿਆਂ ਸਾਨੂੰ ਕੋਈ ਨਾ ਕੋਈ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਇਸ ਮੌਕੇ ਤੇ ਸ਼ਿਵ ਭਗਤ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਧੰਨਵਾਦ।
ਬਮ ਬਮ ਬੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
बोले शंकर भगवान की जय। शंकर भगवान की
ਜੈ। ਚਲੋ, ਆਇਓ।
ਹਾਂਜੀ ਬਾਬੂ ਜੀ।
ਇਹ ਭੋਲੇਨਾਥ ਦੀ ਕਿਰਪਾ ਨਾਲ, ਸਾਰੇ ਭੋਲੇਨਾਥ ਦੇ ਆਸ਼ੀਰਵਾਦ ਨਾਲ ਸਾਵਣ ਦੇ ਮਹੀਨੇ ਤੇ ਮੰਦਿਰ 'ਚ ਲੰਗਰ ਚੱਲ ਰਿਹਾ ਹੈ। ਮੰਦਿਰ ਵੱਲੋਂ ਤੇ ਸਾਰੀ ਸੰਗਤ ਵੱਲੋਂ, ਸਾਡੇ ਵੱਲੋਂ, ਸਾਰੇ ਵੱਲੋਂ ਲੰਗਰ ਚੱਲ ਰਿਹਾ ਔਰ ਸਾਰਿਆਂ ਨੂੰ ਪ੍ਰਸ਼ਾਦ ਹੈ ਸਾਵਣ ਦੇ ਮਹੀਨੇ ਦਾ। ਔਰ ਇਹਦੇ ਨਾਲ ਅੰਦਰੋਂ ਮਨ, ਦਿਲ ਸਭ ਸਾਫ਼ ਹੁੰਦਾ ਹੈ।
ਕਿੰਨਵਾਂ ਲੰਗਰ ਤੁਹਾਡਾ ਚੱਲ ਰਿਹਾ?
ਹਾਂਜੀ।
ਕਿੰਨਵਾਂ ਲੰਗਰ ਲਗਾ ਰਹੇ ਹੋ ਹਰ ਸਾਲ ਦੇ ਵਿੱਚ?
ਹਾਂਜੀ।
ਕਿੰਨਵਾਂ ਲੰਗਰ ਤੁਸੀਂ ਲਗਾ ਰਹੇ ਹੋ?
ਲੰਗਰ ਤੇ ਮੈਨੂੰ 12-13 ਸਾਲ ਦਾ ਹੋ ਗਏ ਹੈ ਰੈਗੂਲਰ ਲੰਗਰ ਲਾਉਂਦੇ। ਤੇ ਜੋ ਇਹਦੇ ਭੋਲੇਨਾਥ ਦੀ ਕਿਰਪਾ ਨਾਲ ਹੋ ਰਿਹਾ ਜੀ, ਆਪਣੇ ਵੱਸ ਕੁਛ ਨਹੀਂ ਹੈਗਾ। ਸਭ ਭੋਲੇਨਾਥ ਦੀ ਕਿਰਪਾ, ਕਰਨ ਕਰਾਉਣ ਵਾਲਾ ਉਹ ਹੈ ਜੀ, ਸਾਡੇ ਵੱਸ ਕੁਛ ਨਹੀਂ।
ਇਸ ਤਰੀਕੇ ਨਾਲ ਸੇਵਾ ਕਰਕੇ ਤੁਹਾਨੂੰ ਆਪਣੇ ਆਪ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਹਾਂ, ਬਹੁਤ ਸੰਤੁਸ਼ਟੀ ਮਹਿਸੂਸ ਹੁੰਦੀ ਹੈ। ਇਹ ਚੰਗੇ ਕੰਮ ਦੀ, ਇਹਦੇ ਵਰਗਾ ਕਿਹੜਾ ਕੰਮ ਹੈ? ਸਾਵਣ ਦਾ ਮਹੀਨਾ ਪਵਿੱਤਰ ਮਹੀਨਾ ਜੀ। ਦੋ ਬੰਦਿਆਂ ਦੇ ਮੂੰਹ 'ਚ ਰੋਟੀ ਪਏ, ਆਪਣੇ 'ਚ ਪ੍ਰਸ਼ਾਦ, ਭੋਲੇਨਾਥ ਦਾ ਪ੍ਰਸ਼ਾਦ ਪਏ, ਉਹ ਆਤਮਾ ਮਨ ਸਭ ਸ਼ਾਂਤ ਹੁੰਦੇ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਪਬਲਿਕ ਨੂੰ ਇਸ ਸਾਉਣ ਦੇ ਮਹੀਨੇ ਨੂੰ ਲੈ ਕੇ?
ਸਾਵਣ ਦਾ ਮਹੀਨੇ ਆਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਪਰਮਾਤਮਾ ਦਾ, ਭੋਲੇਨਾਥ ਦੇ ਚਰਨਾਂ 'ਚ ਆਓ, ਆਸ਼ੀਰਵਾਦ ਲਓ ਤੇ ਮੇਰੇ ਮੁਤਾਬਿਕ ਕਦੀ ਜ਼ਿੰਦਗੀ 'ਚ ਕਮੀ ਨਹੀਂ ਆ ਸਕਦੀ। ਇੰਨਾ ਆਸ਼ੀਰਵਾਦ ਆ ਭੋਲੇਨਾਥ ਦਾ, ਸਾਨੂੰ ਵੀ ਦਿੱਤਾ ਦਾ, ਬੰਦੇ ਹਰ ਇਨਸਾਨ ਨੂੰ ਦਿੱਤਾ ਜਾਂਦਾ, ਜਿਹੜਾ ਸ੍ਰਿਸ਼ਟੀ 'ਚ ਬੰਦਾ ਹੈ, ਉਹਨੂੰ ਭੋਲੇਨਾਥ ਦਾ ਸਾਰਿਆਂ ਨੂੰ ਆਸ਼ੀਰਵਾਦ ਹੈ।